ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਜੀ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪਲੂਣ ਵੱਛੀ ਦਿਖਾਉਂਦੇ ਪਏ ਆ। ਪਹਿਲਾ ਸੂਆ ਸੂੰਦੀ ਆ, ਮੂੰਹੋਂ ਦੋ ਦੰਦ ਆ। ਏਰੀਆ ਕਨਫਰਮ ਕਰਾ ਦਈਏ, ਏਰੀਆ Ludhiana, ਜ਼ਿਲ੍ਹਾ Ludhiana ਪੈ ਗਿਆ, ਪਿੰਡ ਹੀਰਾ ਪੈਂਦਾ ਬਾਈਆਂ ਦਾ। ਤਿਹੱਤਰ ਚਾਰ ਬਹੱਤਰ ਸੋਲਾਂ ਸੱਤ ਸੌ ਉਣਾਹਠ, ਤਿਹੱਤਰ ਚਾਰ ਬਹੱਤਰ ਸੋਲਾਂ ਸੱਤ ਸੌ ਉਣਾਹਠ ਬਾਈਆਂ ਦਾ ਮੋਬਾਈਲ ਨੰਬਰ ਆ। ਪਲੂਣ ਵੱਛੀ ਪਹਿਲਾ ਸੂਆ ਸੂੰਦੀ ਪਈ ਆ, ਮੂੰਹੋਂ ਦੋ ਦੰਦ ਆ, ਬਿਲਕੁਲ ਚੈੱਕ ਪਾਸ। ਤੇ ਕਿਹੜੇ ਸੀਮਨ ਦੀ ਆਪਾਂ ਕਿਹੜਾ ਅੱਗੇ ਸੀਮਨ ਲੱਗਿਆ ਉਹ ਵੀ ਕਨਫਰਮ ਕਰ ਦੇਣਗੇ। ਤੇ ਬਾਕੀ ਕੱਦ ਬੈੱਡ ਵਗੈਰਾ ਦੇਖੋ ਸਾਫ ਸੁਥਰਾ ਸੋਹਣਾ, ਤੇ ਥਣ ਦੇਖ ਸਕਦੇ ਹੋ ਚਾਰੇ ਨਿਖੜਵੇਂ ਸਾਫ ਸੁਥਰੇ ਵਿੱਥੀ ਤੇ ਸੋਹਣੇ ਥਣ ਹਵਾਨੇ ਦੀ ਆ। ਤੇ ਮੂੰਹੋਂ ਜੈਨੂਅਨ ਦੋ ਦੰਦ ਆ, ਸੂਣ ਦੇ ਵਿੱਚ ਅਜੇ ਇਹਦੇ ਇੱਕ ਹਫਤਾ ਬਾਕੀ ਪਿਆ ਗਾ। ਸੋ ਦੇਖੋ ਮੂੰਹ ਮੱਥਾ ਪ੍ਰਿੰਟ ਪ੍ਰਿੰਟ ਦੇਖੋ ਵੱਛੀ ਦਾ ਬਹੁਤ ਚੰਗਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਕੱਦ ਬੈੱਡ ਚੰਗਾ ਤੇ ਜਿੰਦ ਜਾਨ ਬਹੁਤ ਆ ਵੱਛੀ ਦੇ ਵਿੱਚ।
ਮੋੜੀ ਮੜ। ਲੰਘ ਜਾਓ, ਅੱਗੇ ਲੰਘ ਜਾਓ।
ਸੋ ਦੇਖੋ ਖੁੱਲੀ ਫਿਰਦੀ ਆ ਇਹ ਵੀਰ ਕਹਿੰਦਾ ਥੋੜਾ ਮੋਹਰੀ ਦਾ ਕਣ ਕਰਦੇ ਆ, ਖੁੱਲੀ ਛੱਡੀ ਤੁਰਦੀ ਆ। ਤੇ ਫੇਸ ਕੁਆਲਿਟੀ ਵਗੈਰਾ ਦੇਖੋ ਸਾਫ ਸੁਥਰੀ, ਰਾਜੀ ਸਾਮੀ ਭਲੀ ਬਹੁਤ ਆ।
ਗਲੇ ਤੋਂ ਬੱਕਲ ਲਗਾ ਨਹੀਂ ਉੱਤੋਂ।
ਸੋ ਚੌਵੀ ਤੋਂ ਪੱਚੀ ਕਿਲੋ ਦੁੱਧ ਆਰਾਮ ਨਾਲ ਪਾ ਦੂਗੀ ਪਹਿਲੇ ਸੂਏ, ਪੱਚੀ ਕਿਲੋ ਦੁੱਧ ਮੰਨ ਕੇ ਲੈ ਸਕਦੇ ਆਪਾਂ, ਚੌਵੀ ਪੱਚੀ ਚੌਵੀ ਪੱਚੀ ਕਿਲੋ ਦੁੱਧ ਨੇ ਆਰਾਮ ਨਾਲ ਪਾ ਦੇਣਾ।
ਬਾ ਲੇਵਾ ਲੂਵਾ ਦਿਖਾ ਦੇਣਾ, ਉੱਥੇ ਖੜਾ ਲਾ। ਕਰੀ ਅੱਗੇ ਪੈਰ।
ਪਿੰਡ ਹੀਰਾ, ਜ਼ਿਲ੍ਹਾ Ludhiana, ਤਿਹੱਤਰ ਚਾਰ ਬਹੱਤਰ ਸੋਲਾਂ ਸੱਤ ਸੌ ਉਣਾਹਠ ਵੀਰਾਂ ਦਾ ਮੋਬਾਈਲ ਨੰਬਰ ਆ। ਪਹਿਲਾ ਸੂਆ ਵੱਛੀ ਸੂੰਦੀ ਵੀ, ਕਿਸੇ ਵੀਰ ਦੇ ਪਸੰਦ ਹੋਵੇ ਵੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ।